ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਰੂਟੀਨ 'ਚ ਹੀ ਵਿਕਰੀ ਵਾਲੀਆਂ ਹੁੰਦੀਆਂ। ਦੋ ਨਗ ਅੱਜ ਤੁਹਾਨੂੰ ਦਿਖਾਊਂਗਾ। ਵੈਸੇ ਇੱਕ ਗੱਲ ਹੋਰ ਧਿਆਨ ਚ ਲਿਆ ਦਿਆਂ ਵੀ ਇਹਨਾਂ ਕੋਲ ਗਾਵਾਂ ਵੀ ਵਿਕਰੀ ਵਾਲੀਆਂ ਹਮੇਸ਼ਾ ਹੁੰਦੀਆਂ, ਉਹ ਦੂਜੇ ਘਰੇ ਬਾਈ ਜਸਕਰਨ ਕੋਲ ਹੁੰਦੀਆਂ ਤੇ ਵੀਡੀਓ ਅੱਜ ਆਪਾਂ ਬਲਵਿੰਦਰ ਬਾਈ ਕੋਲ ਬਣਾ ਰਹੇ ਹਾਂ। ਦੋਨਾਂ ਮੱਝਾਂ ਚੋਂ ਇੱਕ ਇਹ ਤੋਕੜ ਗੱਭਣ ਮੱਝ ਹੈ ਤੇ ਇੱਕ ਇਹ ਤਾਜੀ ਸੂਈ ਹੈ। ਤਾਜੀ ਸੂਈ ਬੜੇ ਚੰਗੇ ਦੁੱਧ ਤੇ ਚੱਲਦੀ ਹੈ, ਚੰਗੇ ਦੁੱਧ ਵਾਲੀ ਮੱਝ ਹੈ। ਤੋਕੜ ਗੱਭਣ ਵੀ ਜਿਹੜੀ ਇਹ ਸੋਹਣੇ ਦੁੱਧ ਵਾਲੀ ਮੱਝ ਹੈ। ਕਿੰਨਾ ਦੁੱਧ ਹੈ, ਕਿੰਨੇ ਚਿਰ ਦੀ ਗੱਭਣ, ਬਾਈ ਦੱਸ ਦੂਗਾ। ਬੇਨਤੀ, ਜਿਹਨੇ ਵੀ ਪਸ਼ੂ ਖਰੀਦਣਾ, ਭਾਵੇਂ ਸੱਜਰ ਖਰੀਦੋ ਭਾਵੇਂ ਤੋਕੜ ਗੱਭਣ, ਤਸੱਲੀ ਕਰਨ ਦਾ ਹੱਕ ਆ, ਉਹ ਮਾਲਕ ਦੇ ਘਰੇ ਕਰ ਲਿਓ। ਉਦੋਂ ਬਾਅਦ ਚ ਲਾਂਭਾ ਕਿਸੇ ਕਿਸਮ ਦਾ ਜਿਹੜਾ ਉਹ ਨਹੀਂ ਮੰਨਿਆ ਜਾਊਗਾ। ਸੋ ਆਓ ਬਾਈ ਤੋਂ ਜਾਣਕਾਰੀ ਲਈਏ ਦੋਸਤੋ। ਪਹਿਲਾਂ ਤੁਹਾਨੂੰ ਸੱਜਰ ਦਿਖਾ ਦਿੰਨੇ ਆ, ਤੋਕੜ ਗੱਭਣ ਉਦੋਂ ਬਾਅਦ ਚ ਦਿਖਾਵਾਂਗੇ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਆਪਣੇ ਕੋਲ ਦੋ ਮੱਝਾਂ ਹੈ, ਇੱਕ ਤੋਕੜ ਗੱਭਣ, ਇੱਕ ਸੱਜਰ।
ਹਾਂ, ਦੋ ਮੱਝਾਂ ਬਾਈ ਜਗਜੀਤ, ਦੋਨੇ ਹੀ ਚੰਗੇ ਦੁੱਧ ਤੇ ਚੱਲਦੀਆਂ। ਜਿਹੜਾ ਹਾਜ਼ਰ ਦੁੱਧ ਆ ਦੋਨਾਂ ਥੱਲੇ ਮੌਕੇ ਦਾ ਚੰਗਾ ਆ। ਮੈਂਹ ਥੱਲੇ ਵੀ ਦੁੱਧ ਚੰਗਾ ਗਾ, ਇਹ ਨਾਲ ਗੱਭਣ ਵੀ ਆ ਬਾਈ, ਚੈੱਕ ਪਾਸ।
ਪਹਿਲਾਂ ਸੱਜਰ ਬਾਰੇ ਦੱਸ ਦਿਓ।
ਇਹ ਬਾਈ 6-7 ਦਿਨਾਂ ਦੀ ਸੂਈ ਵੀ ਆ ਜਗਜੀਤ। ਹੁਣ ਮੌਕੇ ਦਾ ਦੁੱਧ ਇਹਦੇ ਕੋਲੇ 14 ਕਿਲੋ ਤਿਆਰ ਹੋਊਗਾ, ਯਾਨੀ ਕਿ 14 ਤੋਂ ਬਾਹਰ ਹੋ ਸਕਦਾ, 3.75 ਨਹੀਂ ਰਹਿੰਦਾ। ਆਪਣੇ ਘਰੇ ਚਾਹੇ ਕੋਈ ਤਿੰਨ ਟਾਈਮ ਮੈਂਹ ਚੋ ਸਕਦਾ, ਆਉਣ ਜਾਣ ਦੀ ਅਗਲੇ ਦੀ ਖੇਚਲ ਆ। ਪਰ ਜਿੱਦਣ ਐਨ 15-20 ਦਿਨਾਂ ਨੂੰ ਪੀਕ ਫੜ ਗਈ, ਉਦਣ ਪੂਰਾ 18 ਕਿਲੋ ਦੁੱਧ ਕੰਡੇ ਵਾਲਾ ਦਿੰਦੀ ਆ ਬਾਈ। ਤੀਜਾ ਸੂਆ ਮੈਂਹ ਸੂਈ।
ਕੀ ਰੇਟ ਰਹੂਗਾ ਇਹਦਾ?
ਰੇਟ ਜਗਜੀਤ 1.45 ਦੀ ਮੈਂਹ ਦੇਵਾਂਗੇ ਬਾਈ।
ਬੱਚਾ ਕੀ ਇਹਦੇ ਨਾਲ?
ਬੱਚਾ ਕੱਟੀ ਆ ਬਾਈ ਇਹਦੇ ਨਾਲ।
ਦੋਸਤੋ, 1,45,000 ਦੀ ਮੱਝ ਮਿਲੂਗੀ। ਸ਼ੁਰੂ 'ਚ ਹੀ ਦੱਸਦੇ ਆਂ ਵੀ ਇੱਕ ਸਿੰਗ ਬਿਲਕੁਲ ਕੁੰਡਾ, ਦੂਜਾ ਸਿੰਗ ਸਾਈਡ ਨੂੰ ਜਾਂਦਾ ਸੀ ਤੇ ਟੁੱਟਿਆ ਹੋਇਆ ਵੀ ਹੈ। ਹਵਾਨੇ ਦੇ ਉੱਤੇ ਨਾੜਾਂ ਦੀ ਜੇ ਗੱਲ ਕਰੀਏ ਤਾਂ ਬੜੀਆਂ ਸੋਹਣੀਆਂ ਦਿਸਦੀਆਂ। ਇੱਥੋਂ ਥੋੜਾ ਜ਼ੂਮ ਕਰਦੇ ਆਪਾਂ, ਤੁਸੀਂ ਹੁਣ ਦੇਖੋ ਇਹਦਾ ਹਵਾਨਾ। ਜਦੋਂ ਤੁਰੂਗੀ ਉਦੋਂ ਬੈਕ ਸਾਈਡ ਤੋਂ ਵੀ ਹਵਾਨਾ ਬੜਾ ਚੰਗਾ ਦਿਸੂਗਾ। ਤੇ 14 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ। ਬਾਈ ਕਹਿੰਦਾ ਵੀ 3.75 ਨਹੀਂ ਰਹਿੰਦਾ, ਪਲੱਸ ਹੋਊਗਾ। ਤੋਰ ਦੇ ਬਾਈ। ਬੱਚਾ ਕੱਟੀ, ਥੋੜੇ ਦਿਨਾਂ ਦੀ ਸੂਈ ਹੈ। ਕੱਟੀ ਦਾ ਨਾੜੂਆ ਨਾਲ ਦਿਸਦਾ, ਮੈਂ ਤੁਹਾਨੂੰ ਦਿਖਾ ਵੀ ਦੇਊਂਗਾ। ਬਣਾਵਟ ਬੜੀ ਚੰਗੀ ਹੈ ਪੁੜਿਆਂ ਦੀ ਦੋਸਤੋ ਇਹਦੀ। ਇਹ ਬਿਨਾਂ ਸ਼ੱਕ ਦੁੱਧ ਵਾਲੀ ਮੱਝ ਹੈ ਤੇ ਦੁੱਧ ਸੋਹਣਾ ਇਹਦੇ ਥੱਲੇ ਹਾਜ਼ਰ ਵੀ ਹੈ। ਇੱਥੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਸੀ, ਕਿਉਂਕਿ ਇਹ ਹੁੰਦਾ ਵੀ ਜਿਹੜਾ ਵੀਰ ਪੈਸੇ ਲਾਉਣੇ ਚਾਹੁੰਦਾ ਉਹ ਤਸੱਲੀ ਵੀ ਆਪਦੀ ਕਰੇ। ਬਾਅਦ ਚ ਲਾਂਭੇ ਦੇਣ ਨਾਲੋਂ ਬਿਹਤਰ ਇਹ ਹੁੰਦਾ ਵੀ ਇੱਥੇ ਇਹਨਾਂ ਦੀ ਸੇਵਾ ਤੇ ਸੋਹਣਾ ਦੁੱਧ ਹੈ, ਉਹ ਤੁਸੀਂ ਚੋ ਕੇ ਦੇਖ ਲਓ। ਬੜਾ ਚੰਗਾ ਹਵਾਨਾ, ਬਿਲਕੁਲ ਖਾਲੀ ਥਣ ਦਿਸਣਗੇ ਤੁਹਾਨੂੰ। ਇਹ ਨਹੀਂ ਵੀ ਕੋਈ ਟਾਈਮ ਦਾ ਅੱਗਾ ਪਿੱਛਾ ਹੋਊਗਾ ਉਹਦੇ ਨਾਲ ਹਵਾਨਾ ਇੰਨਾ ਭਰ ਜੂ। ਬਾਕੀ ਬਣਾਵਟ ਉੱਤੋਂ ਵੀ ਦੱਸਦੀ ਹੈ ਵੀ ਇੱਕ ਸੋਹਣੇ ਦੁੱਧ ਵਾਲੀ, ਚੰਗੇ ਦੁੱਧ ਵਾਲੀ ਇਹ ਮੱਝ ਫੋਰ ਸੇਲ ਹੈ। ਤੁਹਾਨੂੰ ਇਸ ਸਾਈਡ ਤੋਂ ਵੀ ਹਵਾਨਾ ਦਿਖਾਊਂ, ਅਗਾੜੀ ਨੋਟ ਕਰਿਓ। ਪਰਲੇ ਪਾਸੇ ਬੱਚਾ ਬੱਧਾ, ਹੋ ਸਕਦਾ ਜੇ ਮੂੰਹ ਲਾ ਗਿਆ ਤਾਂ ਮੱਝ ਪਸਮ ਆਵੇ, ਪਰ ਤੁਸੀਂ ਹੁਣ ਇਹਦੇ ਹਵਾਨੇ ਤੇ ਨਾੜਾਂ ਦੇਖੋ, ਬਹੁਤ ਸੋਹਣੀਆਂ। ਥੋੜਾ ਪੈਰ ਪਟਾਈ ਬਾਈ ਹੋਰ ਇਹਦਾ।
ਹੁਣ ਦੇਖੋ ਹਵਾਨੇ ਤੇ ਨਾੜਾਂ, ਮੈਂ ਬੈਕ ਸਾਈਡ ਤੋਂ ਇਹਦਾ ਹਵਾਨਾ ਫੇਰ ਦਿਖਾਉਣਾ। ਚੱਲਣ ਦੇ ਬਲਵਿੰਦਰ ਬਾਈ, ਗੇੜਾ ਕਢਾ ਦੇਖੋ। ਜਸਕਰਨ ਇਹਦੀ ਪੂਛ ਫੜਨੀ ਬਾਈ। ਸੋ ਉੱਤੋਂ ਬਣਾਵਟ ਦੇਖਿਓ ਦੋਸਤੋ ਝੋਟੀ ਦੀ, ਜੋਸ਼ ਵਾਲਾ ਹਵਾਨਾ, ਖਾਲੀ ਥਣ, ਜਦੋਂ ਪਸਮ ਹੋਊਗੀ ਤੁਹਾਨੂੰ ਥਣ ਵੀ ਦਿਖਾ ਦਿਆਂਗੇ। ਹਵਾਨਾ ਬੜਾ ਚੰਗਾ। ਤੋਰ ਦੇ ਬਾਈ। 1,45,000 ਰੇਟ ਹੈ ਦੋਸਤੋ, ਮਾਣ ਤਾਣ ਹੋ ਜਾਂਦਾ ਹੁੰਦਾ ਮੌਕੇ ਤੇ ਥੋੜਾ ਬਹੁਤ। ਉਹਦੇ ਲਈ ਇਹ ਵੀ ਜ਼ਰੂਰੀ ਹੈ ਵੀ ਪਹਿਲਾਂ ਆ ਕੇ ਪਸ਼ੂ ਦੇਖਿਆ ਜਾਵੇ, ਤਸੱਲੀ ਕੀਤੀ ਜਾਵੇ, ਫਿਰ ਸੌਦਾ ਕਰਿਓ। ਸੋ ਇਹ ਪਹਿਲੇ ਨੰਬਰ ਤੇ ਮੱਝ, ਦੂਜੇ ਨੰਬਰ ਤੇ ਤੁਹਾਨੂੰ ਤੋਕੜ ਗੱਭਣ ਦਿਖਾਉਣੀ ਹੈ। ਉਦੋਂ ਬਾਅਦ ਚ ਇਹ ਮੱਝ ਪਸਮਾਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਚੋ ਕੇ ਵੀ ਜਿੰਨਾ ਕੁ ਦੁੱਧ ਇਸ ਟਾਈਮ ਇਹ ਬਾਲਟੀ ਕਰਮ ਵਾਲੀ ਨੇ ਭਰ ਹੀ ਦੇਣੀ ਹੈ ਤੇ ਉਹ ਵੀ ਤੁਹਾਨੂੰ ਦਿਖਾਈ ਜਾਵੇ।
ਬਾਕੀ ਗੱਲ ਜਗਜੀਤ ਹੋਰ ਵੀ ਆ ਬਾਈ, ਸਿੰਗ ਵੀਡੀਓ 'ਚ ਵੀ ਦਿਖਾਤਾ ਆਪਾਂ, ਦੱਸ ਵੀ ਦਿੱਤਾ। ਕਈ ਵਾਰੀ ਕੋਈ ਕਿਸੇ ਭਰਾ ਨੂੰ ਆਏ ਹੁੰਦਾ ਵੀ ਰੇਟ ਦਾ ਬਾਹਲਾ ਹੋ ਜੂ, ਉਵੇਂ ਨਹੀਂ ਹੋਣਾ। ਜੇ ਸਿੰਗ ਗੋਲ ਹੁੰਦਾ ਫਿਰ ਤਾਂ ਝੋਟੀ 2 ਲੱਖ ਰੁਪਏ ਦੀ ਸੀ ਬਾਈ।
ਸਹੀ ਹੈ। ਸੋ ਦੋਸਤੋ ਇਹ ਸਿੰਗ ਇਸ ਸ਼ੇਪ 'ਚ ਹੋਣ ਕਰਕੇ ਰੇਟ ਇਹ ਹੈ ਬਿਨਾਂ ਸ਼ੱਕ, ਕਿਉਂਕਿ ਬੜਾ ਸੋਹਣਾ ਹਵਾਨਾ ਨਾੜਾਂ ਵਾਲਾ, ਹਵਾਨੇ ਦਾ ਸਾਈਜ਼ ਚੰਗਾ ਹੈ, ਦੁੱਧ ਚੰਗੇ ਵਾਲੀ ਹੈ, ਤਾਂ ਅੱਜ ਦੇ ਟਾਈਮ 'ਚ ਕਰੁੱਤੀ ਰੁੱਤ ਦੇ ਵਿੱਚ ਰੇਟ ਵੱਧ ਹੀ ਹੋਣਾ ਸੀਗਾ ਮੱਝ ਦਾ। ਸੋ ਇਹ ਤੁਸੀਂ ਮੱਝ ਖਰੀਦ ਸਕਦੇ ਹੋ। ਇਹ ਤੋਂ ਇਲਾਵਾ ਇੱਕ ਤੋਕੜ ਗੱਭਣ। ਬਲਵਿੰਦਰ, ਇਹਦੀ ਕੀ ਡਿਟੇਲ ਹੈ, ਕਿੰਨੇ ਚਿਰ ਦੀ ਗੱਭਣ ਹੈ ਬਾਈ?
ਇਹ ਬਾਈ ਜਗਜੀਤ 2 ਮਹੀਨੇ ਤੇ 20 ਦਿਨ ਦੀ ਗੱਭਣ ਆ ਗਈ, ਮੰਨ ਲਾ 2.5 ਮਹੀਨਿਆਂ ਤੋਂ 5-4 ਦਿਨ ਉੱਤੇ ਆ। ਚੈੱਕ ਪਾਸ ਆ ਗਈ ਜਮਾ, ਕਨਫਰਮ ਆ ਬਾਈ, ਆਪਣੀ ਚੈੱਕ ਕਰਾ ਕੇ ਲਈ ਵੀ ਆ।
ਅੱਛਾ, ਕਨਫਰਮ ਆ?
ਕੋਈ ਵੀ ਵੀਰ ਲੈ ਜਾਂਦਾ ਆਪਣੇ ਘਰੇ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ। ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ ਹੁਣ ਬਾਈ 12 ਕਿਲੋ ਕੰਡੇ ਵਾਲਾ ਹੋਊ ਜਗਜੀਤ, ਚਾਹੇ ਕੋਈ 3 ਟਾਈਮ ਚੋਲੇ, ਮਿਲਦੀ ਚਾਟ ਤੇ ਆ ਗਈ, ਦਾਣਾ ਸੈੱਟ ਤੇ ਬਹਿ ਜਾ ਬਾਈ, 1 ਮਿੰਟ 'ਚ ਹੀ ਉਤਰ ਆਉਂਦੀ ਆ।
ਬੱਚਾ ਤਾਂ ਹੈ ਨਹੀਂ ਨਾਲ ਇਹਦੇ?
ਨਹੀਂ, ਬੱਚਾ ਹੈ ਨਹੀਂਗਾ ਬਾਈ ਨਾਲ।
ਇਹਦਾ ਰੇਟ ਕੀ ਕਰਦੇ?
ਇਹ ਬਾਈ 95,000 ਦੀ ਝੋਟੀ ਦੇਵਾਂਗੇ। ਤਾਜੀ ਨੇ ਦੁੱਧ ਇਹਨੇ ਵੀ 15.5 16 ਕਿਲੋ ਦਿੱਤਾ। ਹੁਣ ਬਾਕੀ ਜਿਹੜੇ ਬੰਦੇ ਨੇ ਚੋਲੀ ਉਹਨੂੰ ਪਤਾ ਲੱਗ ਹੀ ਜਾਣਾ ਬਾਈ, ਜਦੋਂ ਹੁਣ 12 ਕਿਲੋ ਆ ਤੋਂ ਗੱਭਣ ਹੋਣ ਕਾਰਨ 2-3 ਕਿਲੋ ਦੁੱਧ ਮੈਂਹ ਘੱਟ ਹੀ ਜਾਂਦੀ ਹੈ ਬਾਈ।
ਠੀਕ, ਸਹੀ ਹੈ, ਤੋਰ ਦੇ ਬਈ। ਸੋ ਦੋਸਤੋ 2.5 ਮਹੀਨਿਆਂ ਤੋਂ ਉੱਤੇ ਹੈ, 2 ਮਹੀਨੇ ਤੇ 20 ਦਿਨਾਂ ਦੀ ਕਨਫਰਮ ਹੈ, ਚੈੱਕ ਪਾਸ। ਚੈੱਕ ਪਾਸ ਇੱਥੇ ਹੀ ਕਰਾ ਲਿਓ, ਦੁੱਧ ਵੀ ਇੱਥੇ ਚੋ ਲਿਓ, ਕਿਉਂਕਿ ਤੋਕੜ ਗੱਭਣ ਹੈ। ਦੁੱਧ 12 ਕਿਲੋ ਇਸ ਟਾਈਮ ਹਾਜ਼ਰ ਹੈ। ਇਹਦੇ ਵੀ ਹਵਾਨੇ ਤੇ ਨਾੜਾਂ ਉਨੀਆਂ ਹੀ ਚੰਗੀਆਂ ਹੈ ਜਿਵੇਂ ਦੂਜੀ ਮੱਝ ਦੇ ਆ। ਮੱਝਾਂ ਦੋਨੇ ਹੀ ਅੱਜ ਤੁਹਾਨੂੰ ਦੁੱਧ ਵਾਲੀਆਂ ਦਿਖਾ ਰਹੇ ਆ, ਇੱਕ ਤੋਕੜ ਗੱਭਣ ਤੇ ਇੱਕ ਸੱਜਰ ਹੈ। ਜਿਹੜਾ ਮਰਜ਼ੀ ਨਾ ਖਰੀਦ ਲਓ, ਉਹਦੀ ਤਸੱਲੀ ਤੁਸੀਂ ਕਰ ਲੈਣੀ ਹੈ ਬਾਈ।
ਇੱਕੋ ਹੀ ਘਰੋਂ ਖਰੀਦੀਆਂ ਵੀਆਂ ਜਗਜੀਤ।
ਅੱਛਾ, ਇਧਰ ਨੂੰ ਲਿਜਾਈ ਬਾਈ ਫੇਰ।
ਹਾਂ,
ਇੱਕੋ ਘਰੋਂ ਹੀ ਬਾਈ ਕਹਿੰਦਾ ਖਰੀਦੀਆਂ ਦੋਸਤੋ, ਤੇ ਦੋਨੇ ਹੀ ਮੱਝਾਂ ਇੱਕੋ ਘਰੇ ਚੰਗੀਆਂ ਸੀ।
ਦੁੱਧ ਤਾਂ ਇਹਦੇ ਥੱਲੇ ਵੀ ਬਾਈ ਸੱਜਰਾਂ ਜਿੰਨਾ ਹੀ ਆ ਹੁਣ। ਸੱਜਰ ਮੈਂਹ ਵੀ ਚੰਗੀ ਦਿੰਦੀ ਆ 12 ਕਿਲੋ।
ਲਿਆ ਬਾਈ ਬਲਵਿੰਦਰ, ਵਾਪਸ ਲਿਆ। ਥੋੜਾ ਡਰਦੀ ਆ ਦੋਸਤੋ ਮੱਝ, ਓਪਰੇ ਬੰਦੇ ਤੋਂ ਪਸ਼ੂ ਡਰਨ ਲੱਗ ਜਾਂਦਾ। ਸੱਜਰ ਪਸ਼ੂ ਥੋੜਾ ਘੱਟ ਡਰਦਾ ਹੁੰਦਾ ਕਿਉਂਕਿ ਬੱਚਾ ਨਾਲ ਹੁੰਦਾ ਉਹਦੇ।
ਚਾਟ ਦੇ ਉੱਤੇ ਮਿਲਦੀ ਹੈ, ਧੂੜਾ ਪਾ ਕੇ ਬੈਠ ਜਾਣਾ, ਉਸੇ ਤਰ੍ਹਾਂ ਪਸਮ ਆਉਂਦੀ ਹੈ। ਇਸ ਸਾਈਡ ਤੋਂ ਫੇਰ ਇਹਦਾ ਹਵਾਨਾ ਤੁਸੀਂ ਦੇਖ ਸਕਦੇ।
ਬਾਕੀ ਕੋਈ ਵੀ ਵੀਰੇ ਤੋਂ ਡਰੇ ਨਾ ਵੀ ਬੱਚਾ ਹੈ ਨਹੀਂ ਗਾ, ਖਣੀ ਜਾ ਕੇ ਇਹਨੇ ਦੁੱਧ ਨਹੀਂ ਦੇਣਾ। ਆਪਾਂ ਨੂੰ ਵੀ ਸੀਗਾ ਵੀ ਤੋਕੜ ਮੈਂਹ ਕਰੂਗੀ, ਪਰ ਬਾਈ ਭੋਰਾ ਵੀ ਨਹੀਂ ਕਰਿਆ, ਡੰਗ ਵੀ ਨਹੀਂ ਭੰਨਿਆ ਮੈਂਹ ਨੇ, ਆਈ ਨੂੰ 2-3 ਦਿਨ ਹੀ ਹੋਇਆ। ਹੁਣ ਆਪਾਂ ਵੀਡੀਓ 'ਚ ਚੋ ਕੇ ਦਿਖਾਈ ਦੇਣੀ ਆ ਬਾਈ।
ਛੱਡ ਲਓ ਫਿਰ, ਬੱਚਾ ਉਹਦਾ ਛੱਡਣਾ।
ਹਾਂ ਬਾਈ।
ਇਹਦਾ ਦੋਸਤੋ ਇਹ ਥੱਲੇ ਵੈਸੇ ਹੀ ਬਹਿਣਾ। ਸੋ ਦੋਸਤੋ ਇਹ ਮੱਝ ਥੱਲੇ ਬੱਚਾ ਬਾਈ ਨੇ ਛੱਡ ਲਿਆ ਕੱਟੀ। ਇਹ ਤੋਕੜ ਥੱਲੇ ਐਵੇਂ ਹੀ ਬਹਿਣਾ। ਮੈਂ ਤੋਕੜ ਦਿਖਾਊਂਗਾ ਤੁਹਾਨੂੰ ਕਿਉਂਕਿ ਇਹ ਦੇਖਣੀ ਜ਼ਿਆਦਾ ਜ਼ਰੂਰੀ ਹੈ ਆਪਣੇ ਲਈ। ਵੈਸੇ ਸੱਜਰ ਤੋਂ ਪਸਮ ਹੀ ਆਉਣੀਆਂ ਹੁੰਦੀਆਂ। ਧੂੜਾ ਅੰਕਲ ਪਾ ਰਹੇ ਆ ਤੇ ਬਾਈ ਬਲਵਿੰਦਰ ਇਹਨੂੰ ਚੋਊਗਾ। ਦੇਖਦੇ ਆ ਕਿੱਦਾਂ ਪਸਮਦੀ ਹੈ ਇਹ। ਤੇ ਇਧਰ ਸੱਜਰ ਮੱਝ ਹੈ, ਇਹਦੇ ਥੱਲੇ ਬਾਈ ਨੇ ਕੱਟੀ ਛੱਡੀ ਹੋਈ ਹੈ ਜਸਕਰਨ ਨੇ। ਸੋ ਦੋਸਤੋ ਦੋਨੇ ਹੀ ਮੱਝਾਂ ਜਿਹੜੀਆਂ ਉਹ ਪਸਮੀਆਂ ਹੋਈਆਂ ਤੇ ਆਪਾਂ
ਕੋਲੋਂ ਦਿਖਾਉਣੀ ਹੈ ਬਾਈ ਧਾਰ ਧੂਰ ਇਹਦੀ।
ਉਹ ਤੋਕੜ ਨਾ ਡਰ ਜੇ ਹੈ। ਤੂੰ ਇੱਥੋਂ ਹੀ ਬਲਵਿੰਦਰ, ਮੈਂ ਜ਼ੂਮ ਕਰਦਾ ਬਾਈ। ਸੋ ਦੋਸਤੋ ਚੋ ਕੇ ਤੁਸੀਂ ਪਹਿਲਾਂ ਬੱਲਾ ਤੋਕੜ, ਇਹ ਅਗਲੇ ਥਣਾਂ ਚੋਂ ਧਾਰਾਂ ਦੇਖ ਲਓ, ਪਿਛਲਿਆਂ ਚੋਂ ਵੀ ਮਾਰੀ ਧਾਰਾਂ ਬਲਵਿੰਦਰ। ਸੋ ਦੋਸਤੋ ਬਾਕੀ ਪਾਸ ਤੁਸੀਂ ਆਪ ਆ ਕੇ ਕਰਨਾ, ਪਸ਼ੂ ਕੋਈ ਵੀ ਖਰੀਦਣਾ ਹੈ, ਵਾਰ-ਵਾਰ ਬੇਨਤੀ ਹੁੰਦੀ ਹੈ। ਇਹਦੇ ਵੀ ਅਗਲੇ ਥਣਾਂ ਚੋਂ ਪਹਿਲਾਂ ਧਾਰਾਂ ਦੇਖ ਲਓ। ਜਸਕਰਨ ਬਾਈ ਪਿਛਲੇ ਥਣਾਂ ਚੋਂ ਵੀ ਮਾਰੀ ਧਾਰਾਂ। ਇਹ ਪਿਛਲੇ ਥਣਾਂ ਚੋਂ ਧਾਰਾਂ। ਜਿਹੜੀ ਤੋਕੜ ਮੱਝ ਆ ਦੋਸਤੋ ਇਹ ਦਾਣਾ ਮੂਹਰੇ ਭਾਲਦੀ ਹੈ, ਇੱਕ ਵਾਰ ਪਸਮਣ ਤੱਕ ਤੁਹਾਨੂੰ ਦਾਣਾ ਮੂਹਰੇ ਪਾਉਣਾ ਪਊਗਾ, ਉਦੋਂ ਬਾਅਦ ਚ ਭਾਵੇਂ ਸਿੱਧੀ ਚੋਣ ਲੱਗ ਪਓ, ਫੇਰ ਕੋਈ ਦਿੱਕਤ ਨਹੀਂ। ਬਾਕੀ ਦੋ ਟਾਈਮ ਚੋਲਿਓ ਤੋਕੜ ਨੂੰ, ਬਾਅਦ ਚ ਫਿਰ ਕੋਈ ਡਰ ਨਹੀਂ ਰਹਿੰਦਾ ਜੇ ਆਪਦੀ ਤਸੱਲੀ ਕੀਤੀ ਹੋਵੇ। ਸੱਜਰ ਦਾ ਪਸਮਾ ਜਿਹੜਾ ਉਹ ਦਿਖਾਉਣ ਵਾਸਤੇ ਦੇਖਦੇ ਹਾਂ ਆਪਾਂ। ਜਸਕਰਨ ਦਿਖਾ ਦੀ ਬਈ ਮਾੜਾ ਪਸਮਾ ਇਹਦਾ, ਕਿਉਂਕਿ ਇਹਦੇ ਖਾਲੀ ਥਣ ਦਿਖਾਏ ਸੀ। ਤਾਂ ਦੇਖੋ ਪਸਮਾ ਬਹੁਤ ਸੋਹਣੀ ਹੈ ਨਾੜਾਂ ਹਵਾਨੇ ਤੇ। ਇਧਰੋਂ ਬੈਕ ਸਾਈਡ ਤੋਂ ਵੀ ਇਹਦਾ ਪਸਮਾ ਦੇਖੋ ਕਰਮਾਂ ਵਾਲੀ ਦਾ। ਸੋ ਦੋਸਤੋ ਚੁਆਈ ਬਾਈ ਹੋਰੀ ਕਰ ਰਹੇ ਆ। ਇੱਕ ਟਾਈਮ ਦੀ ਚੁਆਈ ਤੋਂ ਕੋਈ ਪੱਕੇ ਦੁੱਧ ਦਾ ਅੰਦਾਜ਼ਾ ਨਹੀਂ ਲੱਗਦਾ ਹੁੰਦਾ। ਬੇਨਤੀ ਆ ਵੀ ਦੋ ਟਾਈਮ ਚੋ ਲਿਆ ਕਰੋ ਆਪ। ਇਹਦਾ ਇੱਕ ਸ਼ੌਂਕ ਅਸੀਂ ਪੂਰਾ ਕਰਦੇ ਹਾਂ ਦੋਸਤੋ, ਜਿਹੜਾ ਤੁਹਾਨੂੰ ਐਵੇਂ ਬਾਲਟੀਆਂ ਦੇ ਵਿੱਚ ਦੁੱਧ ਦਿਖਾਇਆ ਜਾਂਦਾ। ਅਗਾੜੀ ਬੜੀ ਚੰਗੀ ਹੈ ਇਸ ਮੱਝ ਦੀ, ਜਿਹੜੀ ਤਾਜੀ ਸੂਈ ਵੀ ਹੈ, ਪਿਛਲੇ ਥਣਾਂ 'ਚ ਹਜੇ ਉਵੇਂ ਹੀ ਦੁੱਧ ਹੈ। ਅਗਾੜੀ ਤੁਸੀਂ ਦੇਖੋ, ਮੇਰੇ ਖਿਆਲ 'ਚ 2.5 ਕਿਲੋ ਹਾਂ ਹੋਊਗਾ।
2.5 ਤੋਂ
ਸੋ ਦੋਸਤੋ 2.5 ਕਿਲੋ ਤੋਂ ਬਾਹਰ ਹਜੇ ਅਗਾੜੀ ਇਹਦੀ ਹੋਣੀ ਹੈਗੀ ਹੈ। ਸੱਜਰ ਮੱਝ ਦਾ ਲਈ ਬਹੁਤ ਚੰਗਾ ਦੁੱਧ ਹੈ। ਤੋਕੜ ਨੇ ਵੀ ਆਪਦੀ ਬਾਲਟੀ ਨੇੜ ਕਰਤੀ ਹੈ, ਪਰ ਚੈੱਕ ਇੱਥੇ ਹੀ ਕਰਾ ਲਿਓ ਜਿਹੜਾ ਵੀਰ ਖਰੀਦਣਾ ਚਾਹਵੇ। ਸੋ ਤੋਕੜ ਥੱਲੋਂ ਦੁੱਧ ਬਾਈ ਨੇ ਚੋਲਿਆ, ਥੋੜਾ ਓਪਰਾ ਮੰਨਦੀ ਹੈ, ਜਿਵੇਂ ਮੈਂ ਇੱਧਰ ਵੀਡੀਓ ਬਣਾ ਰਿਹਾ ਸੀ ਤੁਸੀਂ ਦੇਖਿਆ ਹੋਣਾ, ਉਦੋਂ ਵੀ ਥੋੜਾ ਡਰਦੀ ਸੀ। ਇਹ ਮੱਝ ਨੇ ਬਾਲਟੀ ਨੇੜ ਕਰਤੀ ਹੈ, ਦੁੱਧ ਇਹਦਾ ਕੱਟੀ ਥੱਲੇ, ਕੱਟੀ ਨੂੰ ਜਿਹੜਾ ਉਹ ਚੁੰਘਾਉਣਾ ਹੈ ਤੇ ਉਹਦੇ ਕਰਕੇ ਚੋਣਾ ਓਨਾ ਕੁ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਸੀ, ਦੋਨੇ ਹੀ ਦਿਖਾਤੀਆਂ, ਤਸੱਲੀ ਕਰ ਲਿਓ ਫੁੱਲ। ਕੱਟੀ ਦਾ ਨਾੜੂਆ ਤੁਹਾਨੂੰ ਦਿਖਾਉਣਾ ਸੀ, ਦੁੱਧ ਦੋ ਟਾਈਮ ਬਾਈ ਕਹਿੰਦਾ ਚੋ ਕੇ ਲੈ ਜਾਓ, ਨਾੜੂਆ ਬੱਚੇ ਦਾ ਨਾਲ ਤੁਸੀਂ ਇੱਥੋਂ ਦੇਖ ਲਓ। ਸੋ ਦੁੱਧ ਤੁਸੀਂ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ ਮੱਝਾਂ ਦੋਨੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।